ਮੇਰਾ ਨਾਮ ਕਾਮਰੇਡ ਹੁਕਮਰਾਜ ਸਿੰਘ ਜੀ ਡੇੜਕਾ ਜੀ। ਇਹ ਮਤਲਬ ਪ੍ਰੋਗਰਾਮ ਬਣਾਇਆ ਸੀ ਵੀ ਵੀਹਾਂ ਪਿੰਡਾਂ ਦੇ ਵਿੱਚ ਗੇੜਾ ਕੱਢਣਾ, ਜਿਹੜਾ ਅਸੀਂ ਸ਼ਹੀਦ ਆਜ਼ਮ ਭਗਤ ਸਿੰਘ ਤੇ ਰਾਜਗੁਰੂ ਸੁਖਦੇਵ ਦਾ ਸ਼ਹੀਦੀ ਗੁਰੂ ਸ਼ੇਰਪੁਰਾ ਕਲਾਂ ਦੇ ਵਿੱਚ ਮਨਾ ਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਕੇ ਉਹਨਾਂ ਦਿੱਤੇ ਹੋਏ ਸੁਪਨਿਆਂ ਨੂੰ ਪੂਰਾ ਕਰਨ ਵਾਸਤੇ ਅਸੀਂ ਉੱਥੋਂ ਇਹ ਖੇਤ ਮਜ਼ਦੂਰ ਸਭਾ ਦਾ ਮਾਰਚ ਸ਼ੁਰੂ ਕੀਤਾ। ਸ਼ੇਰਪੁਰਾ ਕਲਾਂ ਤੋਂ ਹੋ ਕੇ ਅਸੀਂ ਕਲੇਰਾਂ ਗਏ ਹਾਂ, ਕਲੇਰਾਂ ਤੋਂ ਗਾਲਬ, ਗਾਲਬ ਤੋਂ ਮ- ਛੋਟੀ ਗਾਲਬ, ਉਦੋਂ ਬਾਅਦ ਛੋਟਾ ਸ਼ੇਰਪੁਰਾ, ਫਿਰ ਲੀਲਾਂ, ਲੀਲਾਂ ਤੋਂ ਅਸੀਂ ਆਏ ਹਾਂ ਰਾਮਗੜ੍ਹ, ਫਿਰ ਸਵੱਦੀ, ਸਵੱਦੀ ਤੋਂ ਬੋਤਲ ਵਾਲਾ, ਬੋਤਲ ਵਾਲੇ ਤੋਂ ਮਲਕ, ਮਲਕ ਤੋਂ ਪੋਨਾ, ਪੋਨੇ ਤੋਂ ਅਲੀਗੜ੍ਹ, ਅਲੀਗੜ੍ਹ ਤੋਂ ਆ ਕੇ ਸਿੱਧਵਾਂ ਅਸੀਂ ਮਤਲਬ ਪਹੁੰਚੇ। ਇਦੋਂ ਜਿਹੜਾ ਅਗਲਾ ਪ੍ਰੋਗਰਾਮ ਆ ਸਾਡਾ ਸਿੱਧਵਾਂ ਤੋਂ, ਸਿੱਧਵਾਂ ਤੋਂ ਅਸੀਂ ਜਾਣਾ ਸੋਈਆਂ ਨੂੰ, ਸੋਈਆਂ ਤੋਂ ਗਗੜਾ, ਗਗੜੇ ਤੋਂ ਪੋ- ਕੋਠੇ ਪੋਨਾ, ਕੋਠੇ ਪੋਨੇ ਤੋਂ ਕੋਠੇ ਦੂਜੇ, ਫਿਰ ਅਸੀਂ ਮੀਤਪੁਰ ਹਾਂਸ, ਬਾਹਰ ਦੇ ਕੀ ਜਾ ਕੇ ਅਸੀਂ ਇਹ ਮਤਲਬ ਸਮਾਪਤ ਕਰਨਾ। ਇਹ ਸਾਡਾ ਵੀਹ ਪਿੰਡਾਂ ਦਾ ਪ੍ਰੋਗਰਾਮ ਸੀ, ਇਹ ਅਸੀਂ ਵੀਹ ਪਿੰਡ ਪੂਰੇ ਕਰ ਰਹੇ ਹਾਂ।
ਇਹ ਕਿਹੜੀਆਂ ਕਿਹੜੀਆਂ ਮੰਗਾਂ ਨੂੰ ਲੈ ਕੇ ਜੀ ਤੁਸੀਂ?
ਇਹ ਸਾਡੀਆਂ ਜਿਹੜੀਆਂ ਮਜ਼ਦੂਰਾਂ ਦੀਆਂ ਮਤਲਬ ਘਰ ਨਾਲ ਜੁੜੀਆਂ ਹੋਈਆਂ ਮੰਗਾਂ ਨੇ, ਜਿਹੜੇ ਅੱਜ ਅਸੀਂ ਮਤਲਬ ਲੋੜ ਆ ਸਾਡੇ ਹਰ ਇੱਕ ਘਰ ਨੂੰ, ਉਹਨਾਂ ਮੰਗਾਂ ਨੂੰ ਲੈ ਕੇ ਅਸੀਂ ਮਤਲਬ ਪਿੰਡਾਂ ਦੇ ਵਿੱਚ ਮਜ਼ਦੂਰਾਂ, ਖਾਸ ਕਰਕੇ ਸਾਡੇ ਜਿਹੜੇ ਮਤਲਬ ਵਿਹੜਿਆਂ ਨੇ, ਉਹਨਾਂ ਵਿੱਚ ਜਾ ਰਹੇ। ਮੰਗਾਂ ਨੇ ਸਾਡੀਆਂ ਵੀ ਜਿਹੜੀ ਮਜ਼ਦੂਰ ਆ, ਜਿਹੜਾ ਨਰੇਗਾ ਵਾ, ਵੀ ਨਰੇਗਾ ਦਾ ਕੰਮ ਆ ਜਿਹੜਾ ਇਹ ਦੋ ਸੌ ਦਿਨ ਕੀਤਾ ਜਾਵੇ, ਕਿ ਸਰਕਾਰ ਸੌ ਦਿਨ ਦੇ ਰਹੀ ਆ, ਇਹਦੀ ਦਿਹਾੜੀ ਬੜੀ ਘੱਟ ਆ। ਅਸੀਂ ਮੰਗ ਕੀਤੀ ਆ ਸਰਕਾਰ ਤੋਂ ਵੀ ਸੱਤ ਸੱਤ ਸੌ ਰੁਪਈਆ ਦੀ ਦਿਹਾੜੀ ਆ ਜਿਹੜੀ ਉਹ ਕੀਤੀ ਜਾਵੇ। ਅਸੀਂ ਕਹਿੰਦੇ ਆ ਵੀ ਜਿਹੜੇ ਤੁਸੀਂ ਸਰਵਾ ਕਰ ਲਓ ਸਰਕਾਰ ਨੂੰ, ਅਸੀਂ ਕਹਿੰਦੇ ਆ ਵੀ ਪਿੰਡਾਂ ਦੇ ਵਿੱਚ ਜਿੱਥੇ ਸਾਡਾ ਮਨੁੱਖ ਰਹਿ ਰਿਹਾ, ਉਹ ਮਨੁੱਖ ਦੀ ਹਾਲਤ ਕਹੇ ਜੀ ਆ, ਉਹ ਕਿਹੜੀ ਕਿਹੜੀ ਜਗ੍ਹਾ 'ਚ ਆਪ- ਆਪਣਾ ਟਾਈਮ ਪੂਰਾ ਕਰਦਾ। ਅਸੀਂ ਇਹਦੇ ਆਧਾਰ ਤੇ ਮੰਗ ਕਰ ਰਹੇ ਹਾਂ ਵੀ ਸਰਕਾਰ ਮਜ਼ਦੂਰਾਂ ਨੂੰ ਦਸ ਦਸ ਮਰਲੇ ਦੇ ਪਲਾਟ ਦੇਵੇ। ਕੰਮ ਮਜ਼ਦੂਰਾਂ ਕੋਲੇ ਹੈ ਨਹੀਂ ਵੀ, ਇਸ ਕਰਕੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਮਜ਼ਦੂਰਾਂ ਨੂੰ ਇਕੱਲੇ ਪਲਾਟ ਦੇਣ ਨਾਲ ਬੇੜਾ ਪੂਰਾ ਨਹੀਂ ਹੋਣਾ, ਉਹਨਾਂ ਨੂੰ ਪਾਉਣ ਵਾਸਤੇ ਜਿਹੜੀ ਸਰਕਾਰ ਦੀ ਸਕੀਮ ਆ, ਸੈਂਟਰ ਸਰਕਾਰ ਦੀ ਆਵਾਸ ਯੋਜਨਾ ਬਣਾਈ ਆ ਪ੍ਰਧਾਨ ਮੰਤਰੀ, ਉਹਦੇ ਲਈ ਪੰਜ ਲੱਖ ਰੁਪਈਆ ਉਹ ਵੀ ਸਰਕਾਰ ਦੇਵੇ। ਜਿਹੜਾ ਮਤਲਬ ਮਹਿੰਗਾਈ ਬੜੀ, ਹਰ ਇੱਕ ਚੀਜ਼ ਬੜੀ ਮਹਿੰਗੀ ਆ, ਹਰ ਇੱਕ ਦਾ ਜਿਹੜਾ ਬਜਟ ਹਿੱਲਿਆ ਪਿਆ। ਸਰਕਾਰ ਸਸਤੇ ਜਿਹੜੇ ਪਿੰਡਾਂ ਦੇ ਵਿੱਚ ਡਿਪੂ ਆ, ਇਕੱਲੀ ਕਣਕ ਦੇ ਕੇ ਸਾਰੀ ਜਾਂਦੀ ਆ, ਉੱਥੇ ਜਿਹੜੀਆਂ ਚੌਦਾਂ ਵਸਤੂ ਬਾਕੀ ਵੀ ਸਾਡੇ ਘਰ ਨਾਲ ਜੁੜੀਆਂ, ਸਰਕਾਰ ਉਹ ਵੀ ਸਸਤੇ ਅਨਾਜ ਸਸਤੇ ਅਨਾਜ ਦੇ ਪਿੰ- ਡਿਪੂਆਂ ਦੇ ਵਿੱਚ ਸਪਲਾਈ ਕਰੇ। ਜਿਹੜੇ ਮਜ਼ਦੂਰਾਂ ਦੇ ਸਿਰ ਕਰਜ਼ੇ ਨੇ, ਉਹ ਚਾਹੇ ਸਰਕਾਰੀ ਆ ਚਾਹੇ ਉਹ ਗੈਰ ਸਰਕਾਰੀ ਆ, ਉਹ ਸਾਰੇ ਕਰਜ਼ੇ ਮਜ਼ਦੂਰਾਂ ਦੇ ਵੀ ਕਿਸਾਨਾਂ ਦੇ ਵੀ ਉਹ ਸਰਕਾਰ ਮਾਫ ਕਰੇ।